ਚਲੋ ਲੋ ਰੱਬ ਦਾ ਨਾਂ ਤੋੜ ਦੋ। ਚਲੋ ਦੋਹੇ ਟਰੈਕਟਰ ਇਕੱਠੇ ਕਰ ਸਕਦੇ ਦਾ। ਚੰਗਾ ਜੀ ਬਾਈ, ਡਿਮਾਂਡ ਹੈਗੀ ਆ ਦੋ ਲੱਖ ਰੁਪਈਆ ਜੀ, ਬਾਕੀ ਦਾ ਰੇਟ ਮੌਕੇ ਤੇ ਹੋ ਜੂ ਵੱਧ ਘੱਟ। ਇਹ ਲੋ ਜੀ ਮਿੱਤਰੋ, ਬਾਈ ਤੁਹਾਨੂੰ ਪਤਾ ਵੀ ਸੀਜ਼ਨ ਦਾ ਕੰਮ ਸ਼ੁਰੂ ਹੋ ਗਿਆ, ਟਰੈਕਟਰ ਵਿਕਣ ਲੱਗ ਗਏ। ਸਵਰਾਜ ਵਾਲੇ ਨੇ ਧੁੱਕ ਕੱਢਤੀ ਬਾਈ ਅੱਜ। ਕਿਆ ਹਾਲ ਆ ਵੀਰੇ?
ਹਾਂ ਵਧੀਆ ਜੀ, ਵੈਨ ਠੀਕ ਠਾਕ।
ਠੀਕ ਠਾਕ ਬਾਈ? ਹੋਰ ਟਰੈਕਟਰ ਦੋ ਦੇ ਦੇ ਅੱਜ ਹੈਂ?
ਮੈਂ ਦੋ ਚੱਲੇ ਜੀ।
ਇਹ ਦੋਹੇ ਪੰਦਰਾਂ ਸਪੀਡ ਵਾਲੇ ਆ?
ਨਹੀਂ ਜੀ, ਇੱਕ ਦੂਆ ਆਣਾ ਥ੍ਰੀ ਸਪੀਡ, ਇੱਕ ਥ੍ਰੀ ਸਪੀਡ ਹੈ, ਇੱਕ ਥ੍ਰੀ ਸਪੀਡ।
ਇੱਕ ਟੂ ਸਪੀਡ ਆ, ਇੱਕ ਥ੍ਰੀ ਸਪੀਡ ਆ। ਠੀਕ ਆ। ਇੱਕ ਮੈਨੂੰ ਲੱਗਦਾ ਸੋਲਾਂ ਟਾਇਰ ਹੈ ਨਾ, ਇੱਕ ਦੇ ਚੌਦਾਂ ਦਾ ਆ।
ਇੱਕ ਸੋਲਾਂ ਦਾ, ਇੱਕ ਚੌਦਾਂ ਦਾ। ਹਾਂਜੀ।
ਬਾਈ ਸ਼ਗਨ ਪਿੱਛੇ ਰੌਲਾ ਪੈ ਗਿਆ ਮੈਨੂੰ ਲੱਗਦਾ, ਬਹੁਤ ਰੌਲਾ ਪੈਂਦਾ ਉਰੇ।
ਹੁਣ ਉਹ ਕਹੀ ਜਾਂਦੀ ਆ, ਪਹਿਲਾਂ ਟਰੈਕਟਰ ਗਿਆ ਉਹਦੇ ਮਗਰ ਪੈ ਗਈ, ਹੁਣ ਇਹਦੇ ਮਗਰ ਆ ਗਈ।
ਅੱਛਾ ਠੀਕ ਆ।
ਅਸੀਂ ਲੈਣਾ ਹਾਲੇ ਸ਼ਗਨ।
ਨਹੀਂ ਹੁਣ ਇੱਕ ਟਰੈਕਟਰ ਦੇ ਪੈਸੇ ਦੇ ਤੇ ਇਹਨਾਂ ਨੇ, ਉਹ ਕਹਿੰਦੇ ਹੁਣ ਇਹ ਦੋਨਾਂ ਦੇ ਮੰਗਦੇ ਆ।
ਉਹ ਕਹਿੰਦਾ ਇਕੱਠੇ ਇੱਕੋ ਘਰ ਚੱਲੇ ਮੈਨੂੰ ਲੱਗਦਾ, ਲਾਗ ਲਾਗ
ਆਓ ਇੱਕੋ ਘਰ ਚੱਲੇ। ਹਾਂ ਠੀਕ ਆ ਠੀਕ ਆ।
ਉੱਧਰ ਚੱਲੇ ਬਲਾਚੌਰ ਦੇ ਏਰੀਏ।
ਬਲਾਚੌਰ ਏਰੀਆ 'ਚ ਬਾਈ, ਬਲਾਚੌਰ ਏਰੀਏ 'ਚ ਟਰੈਕਟਰ ਬਹੁਤ ਵਿਕਦਾ ਹੈ ਹਨਾ?
ਉੱਧਰ ਹੀ ਜਾਂਦਾ ਜ਼ਿਆਦਾ।
ਹਾਂ ਉੱਧਰ ਟਰੈਕਟਰ ਵੱਧ ਵਿਕਦਾ।
ਹਾਂਜੀ।
ਤੇ ਬਾਈ ਦੋ ਟਰੈਕਟਰ ਦਿੱਤੇ ਆ ਜੀ, ਇੱਕ ਤਿੰਨ ਸਪੀਡਾਂ ਵਾਲਾ, ਇੱਕ ਦਿੱਤਾ ਇਹ ਦੋ ਸਪੀਡਾਂ ਵਾਲਾ। ਗਜਿੰਦਰ ਬਾਈ ਵੀ ਆ ਗਿਆ ਬਾਈ, ਆ ਸਾਡਾ ਮੇਨ ਬੰਦਾ ਆ ਗਿਆ ਸਵਰਾਜ ਵਾਲਾ। ਹੋਰ ਗਜਿੰਦਰ ਵੀਰੇ?
ਠੀਕ ਆ ਵੀਰੇ,
ਵੀਰੇ ਤੇਰੇ ਬਿਨਾਂ ਵੀਡੀਓ ਮੇਰੀ ਅਧੂਰੀ ਰਹਿ ਜਾਂਦੀ ਜਦ ਜਦ ਵੀ ਟਰੈਕਟਰ ਵੇਚਦੇ ਨਾ ਸਵਰਾਜ ਆ।
ਉਹੀ ਯਾਰ ਕਲੋਜ਼ਿੰਗ ਕਰਕੇ ਉਲਝੇ ਹੋਏ ਆ ਅਸੀਂ।
ਅੱਛਾ, ਪ੍ਰੈਸ਼ਰ ਵੱਧ ਆ ਬਾਈ ਕੰਮ ਦਾ ਬਾਈ ਫਿਰ। ਹੁਣ ਜੋ ਵੀ ਹੈਗਾ ਬਾਈ ਸਾਰਾ ਬਾਈ ਪਰੇ ਪਾਇਆ ਹੋਇਆ ਜ਼ਿਆਦਾ ਪ੍ਰੈਸ਼ਰ।
ਦੋ ਆਹ ਹਾਰ ਪੈ ਗਏ, ਇੱਕ ਇਹ ਤੋਂ ਬਾਅਦ ਹੋਰ ਪੈਣਾ।
ਹਾਂ ਅੱਛਾ, ਇੱਕ ਇੱਕ ਪਹਿਲਾਂ ਦੇਤਾ।
ਮੈਂ ਕਰ ਲਵਾਂ ਟਰੈਕਟਰ ਤੇ ਵੀਰੇ ਉਹਨਾਂ ਦੀ ਕਰ ਇੰਟਰੋਡਕਸ਼ਨ।
ਆਏ ਹਾਏ ਬਾਈ ਬਿਜੀ ਆ, ਕੋਈ ਗੱਲ ਨਹੀਂ, ਠੀਕ ਆ। ਤੇ ਬਾਈ ਦੋ ਟਰੈਕਟਰ ਆ ਹੈਗਾ ਪੰਦਰਾਂ ਸਪੀਡ ਵਾਲਾ ਜੀ, ਠੀਕ ਆ, ਥ੍ਰੀ ਸਪੀਡ ਸੋਲਾਂ ਦੇ ਟਾਇਰਾਂ ਵਿੱਚ। ਤੇ ਬਾਕੀ ਟਰੈਕਟਰ ਦੀ ਤਾਂ ਆਪਾਂ ਨੇ ਆਲਰੇਡੀ ਮੇਰੇ ਹਿਸਾਬ ਨਾਲ ਪਤਾ ਨਹੀਂ ਸਵਰਾਜ ਦੀਆਂ ਕਿੰਨੀਆਂ ਵੀਡੀਓ ਬਾਈ ਪੈ ਗਈਆਂ, ਹਰੇਕ 'ਚ ਆਪਾਂ ਇੱਕੋ ਗੱਲ ਦੱਸੀ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਤੇ ਜਿਹੜਾ ਆਹ ਟਰੈਕਟਰ ਆ ਬਾਈ, ਇਹ ਹੈਗਾ ਦੋ ਸਪੀਡਾਂ ਵਾਲਾ ਜੀ, ਠੀਕ ਆ। ਲੈ ਬਾਈ ਜੋਤੀ ਬਾਈ ਚਾਬੀ ਦੇਣ ਲੱਗਿਆ, ਬਾਈ ਦੀ ਵੀਡੀਓ ਬਣਾਉਣੇ ਅੱਜ। ਬਾਈ ਕਿਆ ਹਾਲ ਆ ਜੀ? ਬਾਈ ਸ਼ਰਮ ਦਾ ਬਹੁਤ ਆ, ਥੋੜਾ ਜਿਹਾ ਜੱਕਦਾ ਕੈਮਰੇ ਤੇ। ਲਓ ਜੀ, ਓਕੇ ਜੀ, ਖੜ ਜਾਓ ਜੀ, ਖੜ ਜਾਓ। ਲੋ ਜੀ ਬਾਈ, ਆ ਠੀਕ ਹੈ ਜੀ, ਖਿੱਚ ਦੋ ਬਾਈ ਫੋਟੋਆਂ। ਲੋ ਜੀ ਬਾਈ, ਹੋ ਗਿਆ ਓਕੇ ਸਾਰਾ ਕੁਛ। ਬਾਈ ਇਹਨਾਂ ਨੂੰ ਪੁੱਛਦੇ ਆ ਕਿੱਥੇ ਕਿੱਥੇ ਚੱਲਿਆ ਟਰੈਕਟਰ। ਤੇ ਫਿਰ ਕਿਹੜੇ ਪਿੰਡ ਚੱਲਿਆ ਟਰੈਕਟਰ ਇਹ?
ਆਹੋ, ਰੱਤੇ ਵਾਲ ਭਾਜੀ।
ਕਿਹੜੇ ਪਿੰਡ ਚੱਲਿਆ ਜੀ? ਰੱਤੇ ਵਾਲਾ, ਠੀਕ ਆ, ਲੋਕਲੇ ਆਪਣੇ ਬਲਾਚੌਰ ਏਰੀਏ 'ਚ ਬਾਈ। ਉੱਧਰ ਟਰੈਕਟਰ ਬਹੁਤ ਜਾਂਦਾ ਬਾਈ ਸਵਰਾਜ, ਇਹ ਪੂਰੇ ਫੈਨ ਆ ਉੱਧਰ ਸਵਰਾਜ ਦੇ। ਲਓ ਜੀ, ਲੋ ਜੀ ਬਾਈ, ਟਰੈਕਟਰ ਚੱਲੇ ਬਲਾਚੌਰ ਨੂੰ। ਤੇ ਜਿੱਦਾਂ ਆਪਾਂ ਅੱਗੇ ਵੀ ਦੱਸਿਆ ਬਾਈ, ਜਿਹੜਾ ਉਹ ਬੈਲਟ ਆ ਇਹ ਜਿੰਨੇ ਵੀ ਨੂਰਪੁਰ ਏਰੀਆ, ਬਲਾਚੌਰ, ਇੱਧਰ ਬਾਈ ਬਹੁਤ ਗਾਹਕੀ ਆ ਟਰੈਕਟਰ ਦੀ, ਠੀਕ ਹੈ ਜੀ। ਤੇ ਆਪਾਂ ਪਰਮਾਤਮਾ ਅੱਗੇ ਹੀ ਅਰਦਾਸ ਕਰਦੇ ਆ ਬਾਈ, ਟਰੈਕਟਰ ਬਾਈ ਇਹਨਾਂ ਨੂੰ ਵਾਧਾ ਕਰੇ ਕੰਮਕਾਰ 'ਚ। ਤੇ ਲੋ ਜੀ, ਵਾਹਿਗੁਰੂ ਸੁੱਖ ਰੱਖੇ। ਚਲੋ ਬਾਈ ਚਲੋ, ਲੋ ਰੱਬ ਦਾ ਨਾਂ ਤੋੜ ਦੋ। ਚਲੋ ਦੋਹੇ ਟਰੈਕਟਰ ਇਕੱਠੇ ਕਰ ਸਕਦੇ ਬਾਈ। ਚੰਗਾ ਜੀ ਬਾਈ। ਇੱਕ ਟਰੈਕਟਰ ਬਾਈ ਬਾਈ ਨੇ ਕਹਿੰਦੇ ਹੋਰ ਲਾਗੇ ਧੋਣ ਪਾਣੀ ਮਾਰਨ, ਉਹ ਦੇਖੋ ਬਾਈ ਉਹਨੂੰ ਵੀ ਲਾਗੇ ਪਾਣੀ ਮਾਰਨਾ, ਇਹਦੇ ਵੀ ਆਏ ਵਾ ਕੰਮ ਹੋਊਗਾ ਕੰਮ।
ਇਹ ਵੀ ਬੈਠੀ ਆ ਬਾਲਟੀ, ਹੁਣ ਦਾ ਸੌਦਾ ਇਹਦਾ ਵੀ। ਹਾਂ, ਹੋ ਗਿਆ ਹੋ ਗਿਆ ਇਹਦਾ ਵੀ ਬਸ।
ਠੀਕ ਆ, ਤੁਸੀਂ ਤਾਂ ਖਾਲੀ ਕਰਤਾ ਕੰਮ ਸਾਰਾ ਹੀ ਅੱਜ ਯਾਰ।
ਹਾਂ, ਬਸ ਆ ਗਏ, ਆ ਰਹੇ ਆ ਨਾਲ ਦੀ ਨਾਲੇ।
ਹਾਂ ਅੱਛਾ, ਨਾਲ ਦੀ ਨਾਲੇ ਦਈ ਜਾਣੇ ਹੈ।
ਚੁਤਾਲੀ ਹੋਣਾ ਆ, ਪਚਵੰਜਾ ਵੀ ਆ ਰਹੇ ਆ। ਹਾਂ ਹਾਂ।
ਉਹ ਸਾਡਾ ਫੋਰਮੈਨ ਬਾਈ ਦੂਆ ਲੱਗਿਆ ਟਰੈਕਟਰ ਧੋਣ। ਠੀਕ ਆ, ਇਹ ਬਾਈ ਸੀਨੀਅਰ ਮਿਸਤਰੀ ਆ ਉਰੇ ਦਾ ਇਹ। ਆ ਇੱਕ ਮੇਨ ਫੋਰਮੈਨ ਆ ਫਿਰਦਾ ਬਾਈ ਇਹਨਾਂ ਦਾ। ਬਾਕੀ ਬਾਈ ਨੰਬਰ ਇਹਨਾਂ ਦਾ ਨੋਟ ਕਰ ਲਓ, ਅਠਾਨਵੇਂ ਇੱਕ ਸੌ ਪਚਵੰਜਾ ਇਕਾਨਵੇਂ ਨੌ ਸੌ ਇੱਕ। ਤੇ ਲੈ ਬਾਈ ਆ ਗਜਿੰਦਰ ਬਾਈ, ਇਹਦੀ ਵੀ ਟਰੈਕਟਰ ਪਾਸ ਕਰਨ ਲੱਗਿਆ ਹੋਇਆ ਬਾਈ। ਹੁਣੀ ਆਇਆ ਟਰੈਕਟਰ ਕਿੰਦਰ ਕੰਪਨੀ ਦੇ ਬਾਈ ਇਹ?
ਹਾਂਜੀ ਵੀਰੇ, ਹੁਣੇ ਆਇਆ।
ਅੱਛਾ ਹੁਣੀ ਆਇਆ, ਠੀਕ ਆ। ਤੇ ਬਾਈ ਚੈੱਕ ਕਰਦੇ ਆ ਡੀਲਰ, ਜਦ ਵੀ ਡੀਲਰ ਕੋਲ ਟਰੈਕਟਰ ਆਉਂਦਾ ਹੈ ਨਾ, ਸਾਰੀ ਚੈਕਿੰਗ ਦੇਖਦੇ ਆ, ਚਲਾ ਚਲੂ ਕੇ ਆਵਾਜ਼ ਬੂਝ।
ਕਿਵੇਂ
ਮਿਸਤਰੀ ਸਾਹਿਬ ਯਾਰ ਟਰੈਕਟਰ ਆਉਂਦਾ ਹੈ ਆਪਣੇ ਕੋਲ, ਕਿਆ ਕਿਆ ਚੈੱਕ ਕਰਦੇ ਹੁੰਦੇ ਤੁਸੀਂ ਹੈ ਬਾਈ?
ਖੇਚਣਾ ਇੰਜਣ, ਗੇਅਰ, ਟਾਇਰਾਂ ਦਾ
ਅੱਛਾ, ਇੰਜਣ, ਗੇਅਰ, ਟਾਇਰ ਹੈ ਨਾ, ਯਾਨੀ ਕਿ ਤੁਸੀਂ ਜੋ ਵੀ ਮੇਨ ਹੁੰਦਾ ਵੀ ਪੂਰੀ ਚੈੱਕ ਕਰਕੇ ਫੇਰ ਬੰਦਾ ਤੋਰਦੇ ਆ ਜਿਹੜਾ ਕੰਪਨੀ ਤੇ ਆਉਂਦਾ ਛੱਡਣਾ।
ਸਾਰਾ ਕੁਝ ਦੇਖਣਾ ਪੈਂਦਾ। ਹਾਂ, ਫੇਰ ਤੋੜਦੇ ਆ। ਹਾਂ, ਫੇਰ ਭੇਜਣਾ।
ਠੀਕ ਆ, ਜੇ ਕੋਈ ਤੁਹਾਨੂੰ ਕਮੀ ਪੇਸ਼ੀ ਲਾਦੀ ਤੁਸੀਂ ਵਾਪਸ ਤੋਰ ਦਿੰਦੇ?
ਟਰੈਕਟਰ ਨਹੀਂ ਵਾਪਸ ਤੋਰਦੇ, ਅਸੀਂ ਕੰਪਲੇਂਟ ਪਾ ਦਿੰਦੇ ਵੀ ਆਹ।
ਹਾਂ ਅੱਛਾ ਠੀਕ ਆ, ਕੰਪਲੀਟ ਪਾ ਦਿੰਦੇ। ਠੀਕ, ਅੱਬਲ ਮਾ ਕੋਈ ਦਿੱਕਤ ਹੁੰਦੀ ਉਹਨੂੰ, ਟਰੈਕਟਰ ਬਹੁਤ ਜਗ੍ਹਾ ਪਾਸ ਹੋ ਕੇ ਆਉਂਦਾ ਯਾਰ।
ਹੂੰ।
ਬਾਈ ਆਹ ਇਹਨਾਂ ਨੇ ਨਵੀਂ ਆਈਟਮ ਲਾਤੀ ਯਾਰ, ਆਹ ਪਹਿਲਾਂ ਹੀ ਆਉਂਦੀ ਸੀ।
ਜੀ ਜੀ। ਨਹੀਂ, ਪਹਿਲਾਂ ਹੀ ਉਹ। ਹੂੰ
ਅੱਛਾ, ਇਹ ਉੱਪਰ ਇਹਨਾਂ ਨੇ ਬਰੀਦਰ ਲਾਤਾ ਹਨਾ ਬਾਈ।
ਹੂੰ
ਇਹ ਬਹੁਤ ਦਿੱਕਤ ਆਉਂਦੀ ਸੀ ਟਰੈਕਟਰਾਂ ਦੇ ਵਿੱਚ, ਕਿਉਂਕਿ ਨਾ ਪ੍ਰੈਸ਼ਰ ਨਹੀਂ ਤਾਂ ਨਿਕਲਦਾ, ਕਿਉਂਕਿ ਜਦੋਂ ਪਾਵਰ ਸਟੀਅਰਿੰਗ ਦਾ ਕੰਮ ਕਰਦਾ ਨਾ, ਇਹਦੇ ਵਿੱਚ ਪ੍ਰੈਸ਼ਰ ਬਣਦਾ ਵੀ ਇੱਥੇ ਨੂੰ ਲੀਕ ਹੋਣ ਲੱਗ ਜਾਂਦਾ ਤਾ।
ਹੂੰ। ਲੀਕ ਹੋਣ ਲੱਗ ਜਾਂਦਾ ਸੀ, ਹੁਣ
ਹੁਣ ਇਹਨਾਂ ਨੇ ਉੱਪਰ ਇਹ ਬਰੀਦਰ ਲਾਤਾ ਬਾਈ, ਜਿਹੜੇ ਮਾੜੀ ਮੋਟੀ ਹਵਾ ਏ ਉਹ ਇੱਥੇ ਨੂੰ ਨਿਕਲ ਜਾਣੀ ਉੱਪਰ ਨੂੰ।
ਨਿਕਲ ਜਾਂਦੀ ਹੈ।
ਇਹ ਕੰਮ ਵਧੀਆ ਕਰਤਾ ਬਾਈ। ਠੀਕ ਆ ਬਾਈ, ਹੁਣ ਦੇਖ ਲਓ ਵੀ ਕਈ ਮੈਂ ਵੀਡੀਓ ਵੀ ਦੇਖਦਾ ਹੁੰਦਾ, ਕਹਿ ਦਿੰਦੇ ਵੀ ਕੋਈ ਫਰਕ ਨਹੀਂ ਹੈਗਾ, ਬਾਕੀ ਜੇ ਬਾਈ ਗੱਲ ਹੈ ਬਾਈ।
ਜੱਗੂ, ਇਹਦਾ ਇਹ ਵੀ ਬੁੱਕ ਹੋਇਆ ਆ, ਹੋਇਆ ਇਹ ਵੀ ਬੁੱਕ ਹੋਇਆ,
ਅੱਛਾ, ਇਹ ਵੀ ਦੇਣਾ ਹੀ ਆ ਹੈ।
ਇਹ ਵੀ ਦੇਣਾ, ਉਹ ਵੀ ਦੇਣਾ, ਮਤਲਬ ਸਾਡੇ ਕੋਲ ਤਾਂ ਯਾਰ ਸਾਰੇ ਟਰੈਕਟਰ ਖਤਮ ਹੋ ਜਾਣੇ ਆ।
ਠੀਕ ਆ, ਤੁਹਾਡੇ ਕੋਲ ਟਰੈਕਟਰ ਮੁੱਕ ਜਾਣੇ? ਨਹੀਂ, ਕੋਲ ਤਾਂ ਹੈਗੇ ਮੋਹਾਲੀ, ਤੁਸੀਂ ਫੇਰ ਮੰਗਾ ਲੈਣੇ, ਤੁਸੀਂ ਕਿਤੇ ਗੇੜਾ ਪੈਣ ਦੇਣਾ ਬਾਈ।
ਹੋ ਗਿਆ ਵੀਰੇ, ਟਰੈਕਟਰ ਦੇਣਾ ਜਿਹੜਾ ਮੈਂ ਉਹ ਵੀ ਦਾ।
ਲਓ ਜੀ ਬਾਈ, ਤੇ ਬੈਟਰੀ ਬਾਈ, ਬੈਟਰੀ ਦੇਖ ਲਓ, ਚੈੱਕ ਕਰ ਲਓ ਬਾਈ, ਸਾਈਡ ਦੀ ਬੈਟਰੀ ਆਉਂਦੀ ਆ।
ਹੂੰ।
ਠੀਕ ਹੈ ਜੀ, ਬੈਟਰੀ ਇਕੱਲੀ ਸਾਈਡ ਦੀ ਆਉਂਦੀ ਕਿ ਬਾਈ ਹੋਰ ਵੀ ਆਈ ਜਾਂਦੀ ਆ?
ਇੱਕ ਸਾਈਡ ਵੀ ਆਉਂਦੀ ਹੈ ਸਾਡੇ ਕੋਲ ਸਾਰੀ।
ਇਕੱਲੀ ਸਾਈਡ ਦੀ। ਹਾਂ ਠੀਕ ਬਾਈ, ਸਾਈਡ ਦੀ ਬੈਟਰੀ ਆਉਂਦੀ ਬਾਈ।
ਮੈਂ ਵੀਰੇ ਨੂੰ ਹੱਸਦਾ, ਉਹ ਜਾਂਦੇ ਰਿਹਾ, ਮੈਂ ਭਾਈ ਹੁਣ ਬਰਫੀ ਦਾ ਡੱਬਾ ਫੜ ਲਿਆ ਓ, ਜਾਮਣਾ ਦੇ ਤਾਂ ਦੋ ਖਾ ਲਏ।
ਹਾਂ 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 ਸਹੀ ਗੱਲ ਆ। ਠੀਕ ਆ, ਤੁਸੀਂ ਭਰਾਵਾ ਸ਼ੂਗਰ ਨਾ ਕਰਾ ਲਓ ਖਾ ਖਾ ਕੇ, ਹੋਰ ਤਾਂ ਗੱਲਾਂ ਦੇ ਆ।
ਨਹੀਂ, ਸਾਡੇ ਕੋਲ ਲਿਮਟ 'ਚ ਆਉਂਦੀ, ਬੰਦੇ ਜ਼ਿਆਦਾ ਫਿਰ ਘੱਟੇ ਰਹਿ ਜਾਂਦੀ ਆ।
ਹਾਂ ਠੀਕ, ਬੰਦੇ ਜ਼ਿਆਦਾ ਤੁਹਾਨੂੰ ਪੂਰੇ ਹੀ ਪੂਰੇ ਆਉਣੇ ਆ।
ਪੂਰੀ ਪੂਰੀ ਆ।
ਠੀਕ ਹੈ ਗੱਲ, ਤੁਹਾਨੂੰ ਪਿੱਛੋਂ ਵੀ ਦਿਖਾਉਂਦੇ ਬਾਈ ਆਪਾਂ। ਤੇ ਇਹਦੇ ਯਾਰ ਜਿਹੜਾ ਅੱਠ ਸੌ ਪਚਵੰਜਾ ਬਾਈ, ਉਹ ਇੱਕ ਬਾਈ ਦੀ ਮੈਂ ਵੀਡੀਓ ਦੇਖਦਾ ਹੁੰਦਾ ਭਾਦਸੋਂ ਵਾਲੇ ਦੀਆਂ, ਉਹ ਬਾਈ ਕਹਿੰਦਾ ਹੁੰਦਾ ਯਾਰ ਵੀ ਜਿਹਨੇ ਵੀ ਤੁਸੀਂ ਆਹੀ ਟਰੈਕਟਰ ਲਓ ਚਵਾਲੀਓ, ਵੀ ਇੱਕੋ ਚੀਜ਼ ਆ।
ਹੂੰ। ਬਸ ਹੋ ਹੂੰ। ਚਾਰ ਸੌ ਚੁਤਾਲੀ
ਹਾਂ ਵੀ ਕੋਈ ਫਰਕ ਹੀ ਨਹੀਂ ਹੈ, ਇੱਕ ਵੀ ਦਸ ਰੁਪਏ ਦਾ ਵੀ ਸਿਰਫ ਨੌ ਦਾ ਹੀ ਫਰਕ ਹੈ।
ਪਚਵੰਜਾ ਨਾਲੋਂ
ਹਾਂ ਪੱਕੀ ਗੱਲ ਆ ਬਾਈ, ਇਹ ਸੇਮ ਆ ਨਾ?
ਸੇਮ ਹੀ ਆ ਵੀਰੇ ਸਾਰੇ,
ਠੀਕ ਆ ਠੀਕ ਆ,
ਮਾੜਾ ਮੋਟਾ ਉੱਨੀ ਇੱਕੀ ਦਾ ਕਹਿ ਲਓ।
ਆਹੋ ਨਾਮ ਦਾ ਫਰਕ। ਉਹ ਕਹਿੰਦਾ ਵੀ ਤੁਸੀਂ ਚਾਰ ਪੈਸੇ ਬਚਾਉਣੇ ਆਹੀ ਟਰੈਕਟਰ ਲਓ।
ਹਾਂ,
ਬਾਕੀ ਆਏ ਆ ਬਾਈ, ਹੁਣ ਜਿਹਨੇ ਲੈਣਾ ਹੀ ਅੱਠ ਸੌ ਪਚਵੰਜਾ ਉਹਨੇ ਲੈਣਾ ਹੀ ਉਹ ਆ।
ਉਹਨੇ ਲੈਣੇ ਪਚਵੰਜਾ।
ਠੀਕ ਹੈ ਨੀ? ਹਾਂ, ਹੁਣ ਤਾਂ ਇਹਦੇ ਵਿੱਚ ਵੀ ਥ੍ਰੀ ਸਪੀਡ ਆਉਂਦਾ ਬਾਈ ਹਨਾ, ਚੁਤਾਲੀ 'ਚ ਹਨਾ?
ਹਾਂ, ਐਫ ਐਫ ਹੀ ਆਉਂਦਾ। ਹਾਂ,
ਐਫ ਹੀ ਆਉਂਦਾ ਥ੍ਰੀ ਸਪੀਡ, ਐਕਸ ਟੀ ਨਹੀਂ ਆਉਂਦਾ।
ਐਕਸ ਟੀ ਨਹੀਂ ਆਉਂਦਾ,
ਠੀਕ ਆ ਬਾਈ, ਜਿਹੜਾ ਸੱਤ ਸੌ ਚੁਤਾਲੀ ਐਫ ਈ ਹੈ ਉਹ ਆਉਂਦਾ ਥ੍ਰੀ ਸਪੀਡ, ਐਕਸ ਟੀ ਨਹੀਂ ਆਉਂਦਾ ਹੈਗਾ। ਠੀਕ ਹੈ ਜੀ। ਬਾਈ ਆਹ ਵੀਰਾਂ ਕੋਲ, ਸਵਰਾਜ ਵਾਲੇ ਵੀਰਾਂ ਕੋਲ ਵਿੱਚ ਕੱਟੇ ਹੋਏ ਟਰੈਕਟਰ ਖੜੇ ਆ, ਤੇ ਜੇ ਕੋਈ ਪੁਰਾਣੇ ਟਰੈਕਟਰ ਦਾ ਚਾਹਵਾਨ ਹੋਇਆ ਤਾਂ ਬਾਈ ਉਹ ਵੀ ਆ ਕੇ ਦੇਖ ਲਓ। ਸੋਨਾਲੀਕਾ ਸੱਤ ਸੌ ਚਾਲੀ ਆਇਆ ਬਾਈ ਇਹਨਾਂ ਕੋਲ, ਦੇਖੋ ਕਿਆ ਟੌਪ ਦਾ ਟਰੈਕਟਰ ਹੈ ਸੋਨਾਲੀਕਾ ਸੱਤ ਸੌ ਚਾਲੀ। ਫੋਟੋ ਖਿੱਚ ਦੇਣਾ ਬਾਈ। ਕਿ ਸੱਤ ਸੌ ਚੁਤਾਲੀ ਖੜਾ ਬਾਈ, ਸੱਤ ਸੌ ਪੈਂਤੀ ਖੜਾ। ਕਿਹੜਾ ਬਾਈ? ਸੱਤ ਸੌ ਚੁਤਾਲੀ ਬਾਈ ਵਿਕ ਲਿਆ ਬਾਈ ਕਹਿੰਦਾ। ਸੱਤ ਸੌ ਚੁਤਾਲੀ ਵੀਰ ਕਹਿੰਦਾ ਆਲਰੇਡੀ ਸੇਲ ਹੋ ਗਿਆ ਜੀ।
ਇਹ ਕੀ ਲੈ ਕੇ ਚੱਲੇ?
ਬੇਲਾਂ ਨੇ ਵੀਰੇ। ਲੋ ਬਾਈ, ਆਪਾਂ ਇੱਕ ਸੌਦਾ ਮਾਰ ਕੇ ਆਏ ਬੇਲਾਂ ਦਾ।
ਤੋਰੀ ਵਾਲੀ।
ਤੋਰੀਆਂ ਸਾਰੀਆਂ ਵੀਰੇ, ਘੀਆ, ਕਰੇਲਾ, ਖੀਰਾ, ਕੱਦੂ ਲਾ ਦੇਣੇ ਯਾਰ, ਪਤਾ ਨਹੀਂ ਵੀਰੇ।
ਮੋਟਰਸਾਈਕਲ ਤੇਰਾ ਗਿਰਿਆ ਹੋਇਆ ਕਾਹਦੇ ਗੈਪ ਬਹੁਤ।
ਤੇ ਬਾਈ ਟਰੈਕਟਰ ਥੋੜੇ ਧੱਕਾ ਸਟਾਰਟ ਯਾਰ ਅੱਧ ਨਾਲੋਂ ਵੱਧ। ਤੇ ਬਾਈ ਅੱਜ ਵੀ ਬਾਈ ਨਾਲ ਹੈ ਜੀ।
ਗੱਡੀਆਂ ਵੀਰੇ ਹੁਣ ਬੈਟਰੀਆਂ ਤਾਰ ਲੈਂਦੇ ਨੇ ਅਗਲੇ, ਉਹ ਕਹਿਣ ਜੋਗੇ ਥੋੜੀਆਂ ਅਗਲੇ।
ਅੱਛਾ ਠੀਕ ਆ। ਤੇ ਟਰੈਕਟਰ ਬਾਈ ਖਾਦੇ ਖੜੇ ਆ ਬਾਈ ਇਹਨਾਂ ਕੋਲ ਆਏ ਆ ਬਾਈ ਉਰੇ, ਤੁਹਾਨੂੰ ਪਤਾ ਉਰੇ ਖੜੇ ਦੀਆਂ ਸਲਫਾਂ ਵੱਜੀ ਜਾਂਦੀਆਂ, ਕੋਈ ਇੱਧਰ ਨੂੰ ਮਾਰ ਜਾਂਦਾ ਤੇ ਚੱਲਦੇ ਹੈ ਨਹੀਂ ਉਰੇ ਨਾ ਬਾਈ। ਤੇ ਬਾਈ ਜਿਹੜਾ ਪੰਤਾਲੀ ਗਿਆਰਾਂ ਇਹ ਪਾਵਰ ਸਟੀਅਰਿੰਗ ਹੋਇਆ ਵਾ, ਦੇਖੋ ਧਿਆਨ ਨਾਲ ਦੇਖੋ, ਪਾਵਰ ਸਟੀਅਰਿੰਗ ਹੋਇਆ ਵਾ ਪੰਤਾਲੀ ਗਿਆਰਾਂ ਬਾਈ। ਫਾਰਮ ਟਰੈਕ ਪੰਤਾਲੀ ਇੱਥੇ ਕੱਟਿਆ ਬਾਈ ਇਹਨਾਂ ਨੇ ਵਿੱਚ। ਟਰੈਕਟਰ ਦੇਖੋ ਕਿਆ ਸਾਫ਼ ਹੈ ਜੀ। ਟਾਇਰਾਂ ਦੀ ਕੰਡੀਸ਼ਨ ਮੰਨ ਕੇ ਚੱਲੋ ਸੱਤਰ ਪੈਸੇ ਹੈਗੇ ਆ ਬਾਈ, ਸੱਠ ਪੈਸੇ ਟਾਇਰ ਚਾਰੇ ਹੋਣਗੇ ਜੀ। ਰੰਗ ਪੇਂਟ ਦਾ ਬਾਈ ਓਰੀਜਨਲ ਆ ਟਰੈਕਟਰ, ਠੀਕ ਹੈ ਜੀ। ਆਵਾਜ਼ ਦੇਖੋ ਕਿਆ ਘੈਂਟ ਟਰੈਕਟਰ ਦੀ। ਫਾਰਮ ਟਰੈਕ ਪੰਤਾਲੀ ਦੋ ਹਜ਼ਾਰ ਇੱਕ ਮਾਡਲ, ਜੇਕੇ ਦੇ ਟਾਇਰ ਆ ਬਾਈ ਪਿਛਲੇ, ਮੁਰਲੇ ਵੀ ਟਾਇਰ ਪੱਕੇ ਆ ਜੇਕੇ ਦੇ। ਡਿਮਾਂਡ ਹੈਗੀ ਆ ਦੋ ਲੱਖ ਰੁਪਈਆ ਜੀ, ਬਾਕੀ ਦਾ ਰੇਟ ਮੌਕੇ ਤੇ ਹੋ ਜੂ ਵੱਧ ਘੱਟ। ਟਰੈਕਟਰ ਵਧੀਆ ਬਾਈ, ਜਿਹਨੇ ਘਰ ਦੀ ਖੇਤੀ ਵਾਸਤੇ ਲੈਣਾ ਹੈ ਘੱਟ ਪੈਸਿਆਂ ਵਾਲਾ ਟਰੈਕਟਰ ਠੀਕ ਹੈ ਜੀ। ਸੁੱਕਾ ਪਿਆ, ਕਿਤੇ ਕੋਈ ਲੀਕ ਨਹੀਂ ਹੈਗਾ, ਕੁਛ ਨਹੀਂ ਹੈਗਾ ਜੀ। ਠੀਕ ਹੈ ਜੀ। ਜਿਹੜਾ ਵੀ ਕੋਈ ਚਾਹਵਾਨ ਹੋਇਆ ਆ ਕੇ ਦੇਖ ਲਿਓ। ਸਵਰਾਜ ਏਜੰਸੀ ਦੇ ਵਿੱਚ ਟਰੈਕਟਰ ਖੜਾ ਤੇ ਬਾਈ ਇਹਨਾਂ ਨੇ ਨਵੇਂ ਜੇ ਕੱਟਿਆ, ਠੀਕ ਹੈ ਜੀ। ਤੇ ਰੇਟ ਦਾ ਬਾਈ ਕੋਈ ਫਿਕਸ ਨਹੀਂ ਹੈਗਾ, ਮਾਣ ਤਾਣ ਹੋ ਜਾਊਗਾ ਜਿੰਨਾ ਵੀ ਹੋਇਆ ਵੱਧ ਘੱਟ। ਆ ਕੇ ਪਹਿਲਾਂ ਟਰੈਕਟਰ ਦੇਖ ਲਿਓ, ਪਸੰਦ ਕਰ ਲਿਓ, ਬਾਅਦ ਦੇ ਵਿੱਚ ਸੌਦਾ ਹੋ ਜਾਊਗਾ ਟਰੈਕਟਰ ਦਾ। ਇੱਕ ਸੱਤ ਸੌ ਪੈਂਤੀ ਹੈ ਜੀ, ਉਹ ਦੇਖੋ, ਉਹ ਬਾਈ ਅੰਦਰ ਲੱਗਿਆ ਲਾਉਣ। ਜੇ ਕਿਸੇ ਨੇ ਸੱਤ ਸੌ ਪੈਂਤੀ ਲੈਣਾ ਤਾਂ ਸੱਤ ਸੌ ਪੈਂਤੀ ਦੇਖ ਲਿਓ। ਤੇ ਪੰਤਾਲੀ ਗਿਆਰਾਂ ਵੀ ਤੁਹਾਨੂੰ ਦਿਖਾ ਦਿੰਦੇ ਬਾਈ, ਪੰਤਾਲੀ ਗਿਆਰਾਂ ਤੁਹਾਨੂੰ ਦਿਖਾ ਦਿੰਦੇ ਜੀ। ਆਹ ਖੜਾ ਪੰਤਾਲੀ ਗਿਆਰਾਂ, ਵਧੀਆ ਟਰੈਕਟਰ ਹੈ, ਪਾਵਰ ਸਟੀਅਰਿੰਗ ਹੋਇਆ ਵਾ ਬਾਈ, ਟਾਇਰ ਹੈਗੇ ਆ ਤੇਰਾਂ ਛੇ ਅਠਾਈ ਦੇ। ਤੇ ਬਾਕੀ ਤੁਹਾਨੂੰ ਪਤਾ ਬਾਈ ਟਰੈਕਟਰ ਪੁਰਾਣੇ ਆ ਹੁਣ ਇਹ। ਜਿਹਨੇ ਵੀ ਬਾਈ ਟਰੈਕਟਰ ਦੇਖਣਾ ਹੋਇਆ ਆਪਣੀ ਏਜੰਸੀ ਦੇ ਬਿਲਕੁਲ ਨਾਲ ਚੰਡੀਗੜ੍ਹ ਰੋਡ ਤੇ, ਉੱਥੇ ਆ ਕੇ ਦੇਖ ਸਕਦਾ ਜੀ।
ਬਾਕੀ ਇਹਨਾਂ ਕੋਲ ਇੱਕ ਸੱਤ ਸੌ ਚਾਲੀ ਵੀ ਆਇਆ ਜੀ, ਉਹ ਵੀ ਆ ਟਰੈਕਟਰ ਵਧੀਆ, ਠੀਕ ਆ। ਤੇ ਚਲੋ ਠੀਕ ਹੈ ਜੀ, ਅੱਜ ਦੇ ਬਲੌਗ 'ਚ ਇੰਨਾ ਹੀ। ਜੇ ਕਿਸੇ ਮੇਰੇ ਵੀਰ ਨੇ ਕੋਈ ਟਰੈਕਟਰ ਸਿੱਧਾ ਸੇਲ ਕਰਨਾ ਹੁੰਦਾ ਤਾਂ ਉਹ ਵੀ ਬਾਈ ਦੱਸ ਦਿਆ ਕਰੋ, ਟਰੈਕਟਰ ਦੀਆਂ ਫੋਟੋਆਂ ਵੀਡੀਓ ਪਾ ਦਿਆ ਕਰੋ ਜੀ, ਰੇਟ ਨਾਲ ਜ਼ਰੂਰ ਦੱਸ ਦਿਆ ਕਰੋ ਜੀ ਕੀ ਹਿਸਾਬ ਕਿਤਾਬ ਹੈ ਰੇਟ ਦਾ। ਤੇ ਬਾਕੀ ਠੀਕ ਹੈ ਜੀ, ਅੱਜ ਦੇ ਬਲੌਗ 'ਚ ਇੰਨਾ ਹੀ। ਜੇ ਵੀਡੀਓ ਵਧੀਆ ਲੱਗਦੀ ਆ ਤਾਂ ਲਾਈਕ ਕਰ ਦਿਆ ਕਰੋ ਤੇ ਆਪਣੇ YouTube channel ਨੂੰ ਕਰ ਦਿਆ ਕਰੋ ਸਬਸਕ੍ਰਾਈਬ। ਤੇ ਜਿਹੜੇ ਮੇਰੇ ਵੀਰ ਬਾਈ ਚੈਨਲ ਤੇ ਨਵੇਂ ਜੁੜੇ ਆ, ਉਹਨਾਂ ਨੂੰ ਬੇਨਤੀ ਹੈ ਕਿ ਬੈਲ ਆਈਕਨ ਵਾਲਾ ਬਟਨ ਜ਼ਰੂਰ ਪ੍ਰੈਸ ਕਰ ਦਿਆ ਕਰੋ ਤਾਂ ਕਿ ਜਿਹੜਾ ਹੋਰ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ ਅਗਲੀ ਵੀਡੀਓ ਦੇ। ਤੇ ਮਿਲਦੇ ਕਿਸੇ ਹੋਰ ਨਵੇਂ ਬਲੌਗ 'ਚ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।